ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ ਇਹਨਾਂ ਤੋਂ ਨਹੀਂ ਹੋ ਸਕਦਾ। ਛੋਟਾ ਜਿਹਾ ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦੇਣ। ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ।
ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਆਪ ਦੇ ਉਮੀਦਵਾਰ ਦਾ ਵਿਰੋਧ ਹੋਇਆ। ਦਰਬਾਰ ਸਾਹਿਬ ਨਤਮਸਤਕ ਹੋਣ ਪਹੁੰਚਦੇ ਨੇ ਮੰਤਰੀ ਸਾਹਿਬ ਅਤੇ ਉੱਥੇ ਹੀ ਸੰਗਤਾਂ ਦੇ ਵੱਲੋਂ ਜਿਹੜੀਆਂ ਕਿ ਨਤਮਸਤਕ ਹੋਣ ਪਹੁੰਚੀਆਂ ਸਨ, ਦਰਬਾਰ ਸਾਹਿਬ ਦੇ ਅੰਦਰ ਹੀ ਉਹਨਾਂ ਦੇ ਵੱਲੋਂ ਘੇਰਾ ਪਾ ਲਿਆ ਜਾਂਦਾ ਹੈ। ਲਾਲਜੀਤ ਸਿੰਘ ਭੁੱਲਰ ਹੁਣਾਂ ਦਾ ਵਿਰੋਧ ਕੀਤਾ ਗਿਆ ਹੈ। ਮੌਕੇ ਦੀ ਵੀਡੀਓ ਵੀ ਸਾਹਮਣੇ ਆਈ ਹੈ ਅਤੇ ਸੰਗਤ ਦੇ ਵਿੱਚੋਂ ਹੀ ਇੱਕ ਨੌਜਵਾਨ ਮੁੰਡੇ ਦੇ ਵੱਲੋਂ ਸਵਾਲ ਵੀ ਕੀਤੇ ਜਾਂਦੇ ਨੇ। ਆਪ ਦੇ ਉਮੀਦਵਾਰ ਜਿਹੜੇ ਕਿ ਹਲਕਾ ਖਡੂਰ ਸਾਹਿਬ ਤੋਂ ਆਪ ਦੇ ਉਮੀਦਵਾਰ ਨੇ, ਆਪ ਦੇ ਵੱਲੋਂ ਟਿਕਟ ਦਿੱਤੀ ਗਈ ਹੈ ਹਲਕਾ ਖਡੂਰ ਸਾਹਿਬ ਤੋਂ ਲਾਲਜੀਤ ਸਿੰਘ ਭੁੱਲਰ ਨੂੰ ਅਤੇ ਆਪ ਦੇ ਵਿਧਾਇਕ ਨੇ ਲਾਲਜੀਤ ਸਿੰਘ ਭੁੱਲਰ, ਤੇ ਅੱਜ ਜਦੋਂ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ ਤਾਂ ਉਹਨਾਂ ਦਾ ਵਿਰੋਧ ਜੋ ਹੈ ਉਹ ਕੀਤਾ ਗਿਆ ਹੈ। ਫਿਲਹਾਲ ਮੇਰੇ ਨਾਲ ਮੇਰੇ ਸਹਿਯੋਗੀ ਜੁੜ ਚੁੱਕੇ ਨੇ ਵਧੇਰੇ ਜਾਣਕਾਰੀ ਦੇ ਲਈ ਅੰਮ੍ਰਿਤਸਰ ਤੋਂ ਦਮਨਦੀਪ। ਤਾਂ ਦਮਨ, ਕੀ ਕੁਝ ਜਾਣਕਾਰੀ ਹੈ?
ਜੀ ਨਾ, ਜੇਕਰ ਗੱਲ ਕਰੀਏ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਾਲਜੀਤ ਸਿੰਘ ਭੁੱਲਰ ਜੋ ਕਿ ਖਡੂਰ ਸਾਹਿਬ ਤੋਂ ਆਮ ਪਾਰਟੀ ਦੇ ਵਿਧਾਇਕ ਨੇ, ਪਰ ਜਿਸ ਤਰੀਕੇ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚਦੇ ਨੇ, ਸੰਗਤਾਂ ਵੱਲੋਂ ਉੱਥੇ ਹੀ ਘੇਰ ਲਿੱਤਾ ਜਾਂਦਾ ਹੈ ਤੇ ਉਹਨਾਂ ਨੂੰ ਸਿੱਧੇ ਤੌਰ ਤੇ ਕਹਿ ਦਿੱਤਾ ਜਾਂਦਾ ਹੈ ਕਿ ਤੁਹਾਡੇ ਕੋਲੋਂ ਹੋਰ ਕੁਝ ਤਾਂ ਨਹੀਂ ਹੋ ਸਕਦਾ, ਪਰ ਘੱਟ ਤੋਂ ਘੱਟ ਨਸ਼ਾ ਬੰਦ ਕਰਵਾ ਦਿੱਤਾ ਜਾਵੇ, ਚਿੱਟਾ ਬੰਦ ਕਰਵਾ ਦਿੱਤਾ ਜਾਵੇ। ਕਿਉਂਕਿ ਅੱਜ ਕੱਲ੍ਹ ਜੇਕਰ ਗੱਲ ਕਰਦੇ ਆ ਤਾਂ ਮਾਵਾਂ ਨਸ਼ਿਆਂ ਦੇ ਵਿੱਚ ਆਪਣੇ ਪੁੱਤ ਮਰਦੇ ਦੇਖ ਰਹੀ ਸੀ, ਤਾਂ ਕਿਤੇ ਨਾ ਕਿਤੇ ਸੰਗਤਾਂ ਦੇ ਵਿੱਚ, ਲੋਕਾਂ ਦੇ ਵਿੱਚ ਜ਼ੋਰ ਜ਼ਰੂਰ ਰੋਸ ਹੈਗਾ, ਕਿਉਂਕਿ ਜੇ ਬੀਤੇ ਦਿਨਾਂ ਦੀ ਗੱਲ ਕਰਦੇ ਹਾਂ ਤਾਂ ਲਾਲਜੀਤ ਸਿੰਘ ਭੁੱਲਰ ਦੀ ਕੁਝ ਸ਼ਬਦਾਵਲੀ ਸੀਗੀ ਸੁਨਿਆਰਾ ਤੇ ਰਾਮਗੜੀਆਂ ਨੂੰ ਲੈ ਕੇ, ਤਾਂ ਉਸ ਦਾ ਵੀ ਵਿਰੋਧ ਲੋਕੀ ਹਲੇ ਤੱਕ ਕਰ ਰਹੇ ਨੇ। ਪਰ ਨਸ਼ੇ ਨੂੰ ਲੈ ਕੇ ਲੋਕਾਂ ਨੇ, ਸੰਗਤਾਂ ਨੇ ਜਿਵੇਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਾਲਜੀਤ ਸਿੰਘ ਭੁੱਲਰ ਦਾ ਵਿਰੋਧ ਕੀਤਾ, ਤਾਂ ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਨ ਤੋਂ ਮਨਾ ਕਰ ਦਿੱਤਾ ਗਿਆ ਹਲੇ।
ਹੂੰ ਹੂੰ ਜੀ, ਤਾਂ ਲਾਲਜੀਤ ਭੁੱਲਰ ਦਾ ਕੋਈ ਵੀ ਬਿਆਨ ਹੁਣ ਤੱਕ ਸਾਹਮਣੇ ਨਹੀਂ ਆਇਆ?
ਜੀ ਬਿਲਕੁਲ, ਮੀਡੀਆ ਨੇ ਪੂਰੀ ਕੋਸ਼ਿਸ਼ ਕੀਤੀ ਸੀਗੀ, ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਹੈ ਕਿ ਗੱਲਬਾਤ ਕੀਤੀ ਜਾਵੇ, ਪਰ ਪਹਿਲਾਂ ਲਾਲਜੀਤ ਸਿੰਘ ਭੁੱਲਰ ਵੱਲੋਂ ਮਨਾ ਕਰ ਦਿੱਤਾ ਜਾਂਦਾ ਹੈ। ਪਰ ਜਦ ਵਿਰੋਧ ਹੁੰਦਾ ਉਸ ਤੋਂ ਬਾਅਦ ਵੀ ਬੇਸ਼ੱਕ ਤੌਰ ਤੇ ਇਹੀ ਕਹਿ ਦਿੱਤਾ ਜਾਂਦਾ ਕਿ ਮੈਂ ਮੀਡੀਆ ਨਾਲ ਗੱਲਬਾਤ ਨਹੀਂ ਕਰਾਂਗਾ। ਫਿਲਹਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਨਤਮਸਤਕ ਹੋ ਰਹੇ ਨੇ, ਪਰ ਜਿਸ ਤਰੀਕਾ ਸੰਗਤਾਂ ਨੇ ਵਿਰੋਧ ਕੀਤਾ ਹੈਗਾ ਤਾਂ ਉਹ ਤਸਵੀਰਾਂ ਦੇ ਵਿੱਚ ਸਾਫ਼ ਦੇਖ ਰਿਹਾ ਕਿ ਕਿਤੇ ਨਾ ਕਿਤੇ ਲੋਕੀ ਹਾਲੇ ਵੀ ਨਸ਼ਿਆਂ ਤੋਂ ਛੁਟਕਾਰਾ ਪਾਉਣ ਲਈ ਆਪਣਾ ਪ੍ਰਯੋਗ ਕਰ ਰਹੇ ਨੇ। ਸਰਕਾਰਾਂ ਤੋਂ ਉਮੀਦ ਰੱਖਦੇ ਨੇ ਕਿ ਨਸ਼ਾ ਖਤਮ ਕੀਤਾ ਜਾਵੇ। ਜਿਸ ਤਰੀਕੇ ਆਮ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਉਂਦੇ ਕਹਿੰਦੀ ਸੀਗੀ ਕਿ ਸਭ ਤੋਂ ਵੱਡੀ ਜੰਗ ਸਾਡੀ ਨਸ਼ੇ ਦੇ ਨਾਲ ਹੈ, ਅਸੀਂ ਨਸ਼ੇ ਨੂੰ ਖਤਮ ਕਰਨਾ, ਪਰ ਨਸ਼ਾ ਕਿਤੇ ਵੀ ਖਤਮ ਹੁੰਦਾ ਨਹੀਂ ਦਿਖ ਰਿਹਾ।
ਜੀ ਦਮਨ, ਜਿਸ ਨੌਜਵਾਨ ਮੁੰਡੇ ਦੇ ਵੱਲੋਂ ਵਿਰੋਧ ਕੀਤਾ ਗਿਆ ਐਮਐਲਏ ਦਾ, ਕੀ ਉਸ ਨੌਜਵਾਨ ਦੇ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ?
ਜੀ ਬਿਲਕੁਲ, ਨੌਜਵਾਨ ਹਾਲੇ ਕੈਮਰੇ ਦੇ ਸਾਹਮਣੇ ਬੋਲਣ ਲਈ ਤਿਆਰ ਨਹੀਂ ਹੈਗਾ, ਕਿਉਂਕਿ ਲੋਕਾਂ ਨੂੰ ਜਿਵੇਂ ਡਰ ਹੁੰਦਾ ਹੈ ਕਿ ਸਰਕਾਰਾਂ ਦੇ ਖਿਲਾਫ ਬੋਲੀਏ ਤਾਂ ਘਰੇ ਪੁਲਿਸ ਆ ਜਾਂਦੀ ਹੈ। ਨੌਜਵਾਨ ਨੇ ਵੀ ਆਫ ਕੈਮਰਾ ਸਾਡੇ ਨਾਲ ਇਹੀ ਗੱਲ ਆਖੀ ਹੈ ਕਿ ਮੈਨੂੰ ਇਸੇ ਚੀਜ਼ ਦਾ ਡਰ ਹੈ ਕਿ ਮੈਂ ਤਾਂ ਵਿਰੋਧ ਕਰਦਾ ਹਾਂ, ਮੈਂ ਸੱਚ ਬੋਲਦਾ ਹਾਂ, ਪਰ ਸਰਕਾਰਾਂ ਸੱਚ ਬੋਲਣ ਨਹੀਂ ਦਿੰਦੀਆਂ।
ਜੀ
ਪਰ ਕਿਤੇ ਨਾ ਕਿਤੇ ਮਾਵਾਂ ਨੂੰ ਉਮੀਦ ਲੈ ਕੇ ਅਸੀਂ ਚੱਲੀਏ ਤਾਂ ਨਸ਼ਾ ਕਦ ਖਤਮ ਹੋਏਗਾ? ਕਿਉਂਕਿ ਕੁਲਦੀਪ ਸਿੰਘ ਧਾਲੀਵਾਲ ਜੋ ਕਿ ਅੰਮ੍ਰਿਤਸਰ ਤੋਂ ਉਮੀਦਵਾਰ ਨੇ, ਲੋਕ ਸਭਾ ਲੋਕ ਸਭਾ ਦੀਆਂ ਲਈ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ, ਆਮ ਪਾਰਟੀ ਤੋਂ ਕੁਲਦੀਪ ਸਿੰਘ ਧਾਲੀਵਾਲ ਖੜੇ ਨੇ, ਉਹਨਾਂ ਨੇ ਕਿਹਾ ਹੈ ਕਿ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਨਸ਼ਾ ਖਤਮ ਹੋ ਜਾਏਗਾ।
ਜੀ ਜੀ ਜੀ
ਪਰ ਹੈਰਾਨੀ ਵਾਲੀ ਗੱਲ ਹੈ ਕਿ ਸਰਕਾਰ ਜਦ ਸੱਤਾ 'ਚ ਆਉਂਦੀ ਹੈ ਉਸ ਤੋਂ ਬਾਅਦ ਸਮਾਂ ਹੀ ਮੰਗਦੀ ਜਾ ਰਹੀ ਹੈ ਨਸ਼ੇ ਨੂੰ ਲੈ ਕੇ, ਪਰ ਨਸ਼ਾ ਅਸਲ ਦੇ ਵਿੱਚ ਖਤਮ ਕਦੋਂ ਹੋਏਗਾ?
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਦਮਨ ਤੁਹਾਡਾ ਜਾਣਕਾਰੀ ਸਾਂਝੀ ਕਰਨ ਦੇ ਲਈ।
ਛੋਟਾ ਜਿਹਾ ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦੇਣ। ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ।
ਤਾਂ ਜਿਵੇਂ ਤੁਹਾਨੂੰ ਵੀਡੀਓ ਵੀ ਦਿਖਾਈ ਕਿ ਕਿਸ ਤਰੀਕੇ ਲਾਲਜੀਤ ਸਿੰਘ ਭੁੱਲਰ ਦਾ ਵਿਰੋਧ ਕੀਤਾ ਗਿਆ ਅੰਮ੍ਰਿਤਸਰ ਦਰਬਾਰ ਸਾਹਿਬ ਵਿਖੇ, ਤਾਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਦੋਂ ਸਰਕਾਰ ਨਹੀਂ ਸੀ ਬਣੀ ਉਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਵਾਅਦੇ ਦਾਅਵੇ ਕੀਤੇ ਗਏ ਸਨ ਕਿ ਜਦੋਂ ਸਾਡੀ ਸਰਕਾਰ ਆ ਗਈ ਤਾਂ ਉਦੋਂ ਜੜ ਤੋਂ ਨਸ਼ਾ ਖਤਮ ਕਰ ਦਿੱਤਾ ਜਾਵੇਗਾ, ਕਿਉਂਕਿ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੀਆਂ ਤਸਵੀਰਾਂ, ਵੀਡੀਓਜ਼ ਵੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਕਿ ਕਿਸ ਤਰੀਕੇ ਪਿੰਡਾਂ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਸ਼ਹਿਰਾਂ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ ਤੇ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਨਸ਼ੇ ਕਾਰਨ ਮੁੱਕਦੀ ਹੀ ਜਾ ਰਹੀ ਹੈ। ਇਸੇ ਡਰ ਤੋਂ ਮਾਪੇ ਜਿਹੜੇ ਨੇ, ਮਾਪੇ ਜਿਹੜੇ ਨੇ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਣ ਦੇ ਲਈ ਮਜਬੂਰ ਹੋ ਜਾਂਦੇ ਨੇ। ਤਾਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਦਾਅਵਾ ਕੀਤਾ ਸੀ, ਇਹ ਵਾਅਦਾ ਕੀਤਾ ਸੀ ਕਿ ਉਹ ਜੜ ਤੋਂ ਨਸ਼ੇ ਨੂੰ ਖਤਮ ਕਰ ਦੇਣਗੇ ਤੇ ਇਸੇ ਦੌਰਾਨ ਹੁਣ ਜਦੋਂ ਸਰਕਾਰ ਬਣੇ ਨੂੰ ਵੀ ਕਈ ਸਮਾਂ ਜਿਹੜਾ ਉਹ ਹੋ ਚੁੱਕਿਆ ਹੈ, ਕਾਫੀ ਸਮਾਂ ਹੋ ਚੁੱਕਿਆ ਹੈ, ਪਰ ਉਸ ਤੋਂ ਬਾਅਦ ਵੀ ਜਦੋਂ ਨਸ਼ਾ ਸ਼ਰੇਆਮ ਧੜੱਲੇ ਨਾਲ ਵਿਕ ਰਿਹਾ ਤਾਂ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ। ਜਿੱਥੇ ਭਾਜਪਾ ਦਾ ਵਿਰੋਧ ਕਿਸਾਨਾਂ ਦੇ ਵੱਲੋਂ ਖਾਸ ਕਰਕੇ ਕੀਤਾ ਜਾ ਰਿਹਾ ਹੈ, ਜਿੱਥੇ ਵੀ ਭਾਜਪਾ ਪਹੁੰਚਦੀ ਹੈ, ਭਾਜਪਾ ਦੇ ਉਮੀਦਵਾਰ ਪਹੁੰਚਦੇ ਨੇ, ਉੱਥੇ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ। ਕਿਸਾਨਾਂ ਦੇ ਵੱਲੋਂ ਖਾਸ ਕਰਕੇ ਭਾਜਪਾ ਦਾ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਹੁਣ ਰੋਸ ਆਮ ਆਦਮੀ ਪਾਰਟੀ ਦੇ ਖਿਲਾਫ ਵੀ ਦਿਖਣਾ ਸ਼ੁਰੂ ਹੋ ਗਿਆ। ਤਾਂ ਦੱਸ ਦਈਏ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਬੇਹੱਦ ਨਜ਼ਦੀਕ ਨੇ ਤੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਲਗਾਤਾਰ ਹੀ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਉਮੀਦਵਾਰਾਂ ਦਾ, ਜਿਹੜੇ ਵੀ ਸਿਆਸੀ ਆਗੂ ਨੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਸਰਕਾਰਾਂ ਜਿਹੜੀਆਂ ਨੇ ਜਦੋਂ ਬਣ ਜਾਂਦੀਆਂ ਨੇ ਉਸ ਤੋਂ ਬਾਅਦ ਲੋਕਾਂ ਨਾਲ ਕੀਤੇ ਵਾਅਦੇ ਦਾਅਵੇ ਜਿਹੜੇ ਨੇ ਉਹ ਉਹਨਾਂ ਨੂੰ ਭੁੱਲ ਜਾਂਦੇ ਨੇ। ਤਾਂ ਦੱਸ ਦਈਏ ਕਿ ਅੱਜ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਵਿਖੇ ਜਦੋਂ ਲਾਲਜੀਤ ਸਿੰਘ ਭੁੱਲਰ ਪਹੁੰਚਦੇ ਨੇ ਆਪ ਦੇ ਉਮੀਦਵਾਰ ਹਲਕਾ ਖਡੂਰ ਸਾਹਿਬ ਤੋਂ, ਤਾਂ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ, ਸੰਗਤ ਵੱਲੋਂ ਘੇਰਾ ਪਾਇਆ ਜਾਂਦਾ ਹੈ, ਵਿਰੋਧ ਕੀਤਾ ਜਾਂਦਾ ਹੈ। ਤੇ ਇਸੇ ਦੌਰਾਨ ਇੱਕ ਨੌਜਵਾਨ ਜੋ ਕਿ ਉੱਥੇ ਹੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚਿਆ ਸੀ, ਉਸ ਦੇ ਵੱਲੋਂ ਵੀ ਵਿਰੋਧ ਕੀਤਾ ਗਿਆ ਅਤੇ ਤਿੱਖੇ ਸਵਾਲ ਕੀਤੇ ਗਏ ਤੇ ਉਸ ਦਾ ਸਿੱਧੇ ਤੌਰ ਤੇ ਇਹੀ ਕਹਿਣਾ ਸੀ ਕਿ ਹੋਰ ਕੁਝ ਤਾਂ ਅਸੀਂ ਆਸ ਨਹੀਂ ਰੱਖਦੇ ਸਰਕਾਰ ਦੇ ਕੋਲੋਂ, ਪਰ ਇੱਕ ਨਸ਼ਾ ਜਿਹੜਾ ਹੈ, ਜਿਹੜਾ ਚਿੱਟਾ ਵਿਕ ਰਿਹਾ ਹੈ, ਸ਼ਰੇਆਮ ਨੌਜਵਾਨ ਪੀੜ੍ਹੀ ਮੁੱਕ ਰਹੀ ਹੈ, ਜਿਸ ਦੇ ਕਰਕੇ ਸਿਰਫ ਉਹੀ ਨਸ਼ਾ ਬੰਦ ਕਰਵਾ ਦੇਵੇ ਸਰਕਾਰ ਤਾਂ ਮਿਹਰਬਾਨੀ ਹੋਵੇਗੀ। ਤਾਂ ਤੁਹਾਨੂੰ ਉਹ ਵੀਡੀਓ ਵੀ ਦਿਖਾਉਂਦੇ ਹਾਂ।
ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦਿਓ, ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ। ਇੱਕ ਛੋਟਾ ਜਿਹਾ ਨਸ਼ਾ, ਸਿਰਫ ਛੋਟਾ ਜਿਹਾ।
ਕੋਈ ਨਹੀਂ ਵੀਰੇ, ਬਾਹਰ ਜਾ
ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਛੋਟਾ ਜਿਹਾ ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦੇਣ। ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.